ਹਾਂਜੀ ਫਰੈਂਡਸ, P S P C L 'ਚ ਪੰਜ ਸੌ ਚੁਤਾਲੀ ਪੋਸਟਾਂ ਆ ਗਈਆਂ ਨੇ ਜੀ, J E electrical, J E sub station ਅਤੇ J E civil ਦੀਆਂ। ਅਪਲਾਈ ਹੋਣਾ ਸ਼ੁਰੂ ਹੋਣਾ ਜੀ ਨੌਂ ਦੋ ਦੋ ਹਜ਼ਾਰ ਚੌਵੀ ਤੋਂ ਅਤੇ ਲਾਸਟ ਡੇਟ ਇੱਕ ਤਿੰਨ ਦੋ ਹਜ਼ਾਰ ਚੌਵੀ ਹੋਵੇਗੀ। ਕੌਣ-ਕੌਣ ਅਪਲਾਈ ਕਰ ਸਕਦਾ ਹੈ ਜੀ, ਹੋਰ ਵਿਸਥਾਰਪੂਰਵਕ ਜਾਣਕਾਰੀ ਹੈ ਜਿਹੜੀ ਜਲਦ ਹੀ ਤੁਹਾਡੇ ਨਾਲ ਸਾਂਝੀ ਕੀਤੀ ਜਾਊਗੀ। ਪਲੀਜ਼ ਰਿਕੁਐਸਟ ਹੈ ਸਾਰਿਆਂ ਨੂੰ, ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਜ਼ਰੂਰ ਦਬਾ ਲਿਓ ਤਾਂ ਕਿ ਕੋਈ ਵੀ ਅਪਡੇਟ, ਕੋਈ ਵੀ ਜਾਣਕਾਰੀ ਹੈ ਜਿਹੜੀ ਉਹ ਮਿਸ ਨਾ ਹੋਵੇ। ਫੇਸਬੁੱਕ, ਟਵਿੱਟਰ, ਇੰਸਟਾਗ੍ਰਾਮ, ਥ੍ਰੈਡ ਸਾਰੇ ਦੇ ਸਾਰੇ ਲਿੰਕ ਨੀਚੇ ਵੀਡੀਓ ਦੇ ਡਿਸਕ੍ਰਿਪਸ਼ਨ 'ਚ ਹੈ, ਉਹਨਾਂ ਨੂੰ ਸਾਰਿਆਂ ਨੂੰ ਫੋਲੋ ਕਰ ਲੈਣਾ ਜੀ। ਕੌਣ-ਕੌਣ ਅਪਲਾਈ ਕਰ ਸਕਦਾ ਹੈ, ਯੋਗਤਾ ਕੀ ਰਹੇਗੀ, ਲਾਸਟ ਡੇਟ ਤੁਹਾਨੂੰ ਦੱਸਤਾ ਇੱਕ ਤਿੰਨ ਦੋ ਹਜ਼ਾਰ ਚੌਵੀ। ਉਹ ਡਿਟੇਲ ਵੀਡੀਓ ਜਿਹੜੀ ਆਪਾਂ ਜਲਦ ਹੀ ਪ੍ਰੋਵਾਈਡ ਕਰਵਾਵਾਂਗੇ ਤੁਹਾਨੂੰ, ਇਸੇ ਚੈਨਲ ਤੇ ਮਿਲੂਗੀ। ਘੰਟੀ ਦਾ ਬਟਨ ਜ਼ਰੂਰ ਦਬਾ ਕੇ ਰੱਖਿਓ, ਵਾਰ-ਵਾਰ ਤਾਂ ਕਹਿੰਦੇ ਰਹਿੰਦੇ ਆ, ਜੇਕਰ ਘੰਟੀ ਦਾ ਬਟਨ ਨਹੀਂ ਦਬਾਇਆ ਹੋਏਗਾ ਤਾਂ ਤੁਹਾਡੇ ਕੋਲ ਨੋਟਿਸ ਨਹੀਂ ਪਹੁੰਚਣਾ। ਠੀਕ ਹੈ ਜੀ, ਨੋਟੀਫਿਕੇਸ਼ਨ ਨਾਲ ਦੀ ਨਾਲ ਆ ਜਾਏਗਾ, ਇਸ ਲਈ ਘੰਟੀ ਦਾ ਬਟਨ।